ਕੋ ਜੂ ਤੋ ਅੱਜ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਆ ਮਾਨਜੋਗ ਸੀਐਮ ਸਾਹਿਬ ਪੰਜਾਬ ਜੀ ਦੀ ਅਗਵਾਈ ਹੇਠ ਜਿਹੜੀ ਪੰਜਾਬ ਸਰਕਾਰ ਵੱਲੋਂ ਵਿੰਡੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਹੇਠ ਜਣੀਆਂ ਨਸ਼ਿਆਂ ਨੂੰ ਠੱਲ ਪਾਉਣ ਲਈ ਬਣਾਈਆਂ ਵਿਲੇਜ ਡਿਫੈਂਸ ਕਮੇਟੀਆਂ ਦੀਆਂ ਕੋਸ਼ਿਸ਼ਾਂ ਨੂੰ ਉਸ ਵਲੇ ਬੂਰ ਪਿਆ ਕਿ ਜਦੋਂ ਉਹਨਾਂ ਦੀ ਬੀਡੀਸੀ ਰਾਜਸਾਨਸੀ ਦੀ کارਗਰ ਤੇ ਭਰੋਸੇਯੋਗ ਸੂਚਨਾ ਤੇ ਕਾਰਵਾਈ ਕਰਦੇ ਹੋਏ ਅੰਮ੍ਰਿਤਸਰ ਰੂਲਰ ਪੁਲਿਸ ਵੱਲੋਂ ਸਰਹਾਦੋਂ ਪਾਰ ਨਸ਼ਿਆਂ ਦੀ ਅਤੇ ਹਥਿਆਰਾਂ ਦੀ ਬਹੁਤ ਵੱਡੀ ਖੇਪ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ ਇੱਥੇ ਮੈਂ ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਲਰ ਪੁਲਿਸ ਦੀ ਜਿਸ ਦੀ ਅਗਵਾਈ ਸ਼੍ਰੀ ਸਹਿਲ ਮੀਰ ਆਈਪੀਐਸ ਐਸਐਸਪੀ ਸਾਹਿਬ ਕਰ ਰਹੇ ਨੇ ਜਦੋਂ ਹੀ ਇਹਨਾਂ ਨੂੰ ਸੂਚਨਾ ਮਿਲਦੀ ਹੈ ਇਹ ਤੁਰੰਤ ਹਰਕਤ ਵਿੱਚ ਆਉਂਦੇ ਹੋਏ ਸ਼੍ਰੀ ਅਦਿੱਤਿਆ ਵਾਰਾ ਐਸਪੀਡੀ ਦੀ ਅਗਵਾਈ ਹੇਠ ਜੇ ਤੂੰ ਇੱਧਰ ਆਜੋ ਤੁਸੀਂ ਬੈਠੋ ਪਿੱਛੇ ਆ ਕੇ ਖੜਦੇ ਕਿਉਂ ਹੋ ਹੋ ਇਸ ਟੋਲੀ ਉੱਤੋਂ ਇੱਥੇ ਕੁਰਸੀ 'ਤੇ ਬੈਠੋ ਹਾਂ ਜੀ ਜੀ ਨੀਂਹ ਨਾੜਿਆ ਕਰੋ ਆ ਕੇ ਬੈਠੋ ਬੇਟਾ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਯੂ ਹੈਵ ਡਨ ਗੁੱਡ ਜਰਕ ਜੀ ਸਰ ਚੈਨਾ ਗਦਾ ਨਰਮ ਹਰਦਾਸ ਜੀ ਦੇ ਜਿਹਨਸ ਤੋਂ ਪਲੀਜ਼ ਸਰ ਲਾਈਵ ਚੱਲ ਰਿਹਾ ਹੈ। ਮੈਂ ਇੱਥੇ ਸ਼ੁਰੂ ਕਰ ਦਿਆ। ਨਹੀਂ ਹਾਂ ਜੀ ਜੀ ਤੁਸੀਂ ਇੱਥੇ ਹਾਂ। ਅੱਛਾ ਉਹ ਕਰ ਲਓਗੇ ਤੁਸੀਂ ਕਟਿੰਗ। ਕਟਿੰਗ ਹੋ ਸਕਦਾ। ਅੱਛਾ ਲਾਈਵ ਵੀ ਚੱਲਦਾ ਪਿਆ ਹੁਣ ਕਟਿੰਗ ਆਪੇ ਕਰਨਗੇ ਉਹ। ਚਲੋ ਕੋਈ ਨਹੀਂ। ਓਕੇ। ਜੀ ਸਰ ਨੀ ਨੀ ਸ਼ੀ ਹੈਜ਼ ਡਨ ਅ ਵੰਡਰਫੁਲ ਜੌਬ ਐ ਸ਼ੀ ਨੀਡਸ ਟੂ ਬੀ ਕਮੈਂਡੇਡ ਓਨ ਦ ਉਹਦੇ ਵਿੱਚ ਜਿਹੜੀ ਸ਼ਰੀ ਸੇਲ ਮੀਰ ਜੀ ਨੇ ਇਮੀਡੀਏਟ ਜਿਹੜਾ ਐਕਟ ਕਰਕੇ ਅਤੇ ਬਾਰੇ ਜੀਐਸਪੀਡੀ ਦੇ ਹੇਠ ਜਿਹੜੀਆਂ ਟੀਮਾਂ ਕਟਧ ਕੀਤੀਆਂ ਜਿਸ ਨੂੰ ਅ ਨੀਰਜ ਡੀਐਸਪੀ ਸਬਡਿਵੀਜ਼ਨ ਰਾਜਸੰਸੀ ਅਤੇ ਇਨਸਪੈਕਟਰ ਹਰ ਸਿਮਰਤ ਕੌਰ ਨੇ ਲੀਡ ਕੀਤਾ ਅਤੇ ਇਹ ਜਿਹੜੀ ਖੇਪ ਹੈ ਇਸ ਨੂੰ ਪ੍ਰਾਪਤ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ ਇਸ ਖੇਪ ਦੇ ਵਿੱਚ ਤਕਰੀਬਨ 33 ਕਿਲੋ ਹੈਰੋਇਨ ਬਰਾਮਦ ਹੋਈ ਹੈ ਚਾਰ ਹੈਂਡ ਗ੍ਰੇਨੇਡ ਪੀ86 ਚਾਈਨੀਸ ਮੇਡ ਬਰਾਮਦ ਹੋਏ ਨੇ ਇੱਕ ਵਿਦੋਸ਼ੀ ਵਿਦੇਸ਼ੀ ਪਿਸਤੌਲ ਬਰਾਮਦ ਹੋਈ ਹੈ 46 ਜਿੰਦਾ ਕਾਰਤੂਸ ਇਹਦੇ ਵਿੱਚ ਬਰਾਮਦ ਹੋਏ ਨੇ ਇਹ ਸਰਦੋਂ ਪਾਰ ਜਿਹੜਾ ਪਾਕਿਸਤਾਨ ਦੀ ਆਈਐਸਆਈ ਸਪੌਂਸਰਡ ਨਾਰਕੋ ਟੂਰਿਜ਼ਮ ਹੈਗਾ ਉਸ ਤੇ ਇਹ ਬਹੁਤ ਹੀ ਮਜਬੂਤ ਪ੍ਰਹਾਰ ਅਮਰਸਰ ਰੂਲਰ ਪੁਲਿਸ ਵੱਲੋਂ ਕੀਤਾ ਗਿਆ ਹੈ ਇੱਥੇ ਵੀਡੀਸੀ ਰਾਜਸਥਾਨਸੀ ਦੀ ਵੀ ਮੈਂ ਸ਼ਲਾਘਾ ਕਰਦਾ ਜਿਨ੍ਹਾਂ ਨੇ ਆਪਣਾ ਫਰਜ਼ ਸਾਮਿਦੇ ਹੋਏ ਐਕਟਿਵਲੀ ਇਸ ਸਾਰੇ ਜਿਹੜੀ ਏਡੀ ਵੱਡੀ ਖੇਪ ਜਿਹੜੀ ਹੈਗੀ ਅਸੀਂ ਪ੍ਰਾਪਤ ਕੀਤੀ ਹੈ ਜਦੋਂ ਹਾਸਲ ਕੀਤੀ ਹੈ ਉਸ ਦੇ ਵਿੱਚ ਆਪਣਾ ਬਹੁਮੁੱਲਾ ਯੋਗਦਾਨ ਪਾਇਆ। ਉਨਾਂ ਹੀ ਸਲਾਘਾ ਜੋ ਕੰਮ ਅੰਮ੍ਰਿਤਸਰ ਰੋਲਰ ਪੁਲਿਸ ਨੇ ਕੀਤਾ ਹੈ ਕਿ ਬਿਨਾ ਟਾਈਮ ਗਵਾਏ ਇਹਨਾਂ ਨੇ ਤਰੰਤ ਹਰਕਤ ਵਿੱਚ ਆਉਂਦੇ ਨੇ ਤੇ ਏਡੀ ਵੱਡੀ ਜਿਹੜੀ ਸਫਲਤਾ ਪ੍ਰਾਪਤ ਕਰਨ ਦੇ ਵਿੱਚ ਤਾਮਯਾਬੀ ਹਾਸਲ ਕਰਦੇ ਨੇ ਤੇ ਆਈਐਸਆਈ ਦੇ ਜਿਹੜੇ ਮਨਸੂਬੇ ਆ ਜਿਹੜੇ ਸੈਬੋਟਾਜ ਦੇ ਜਾਂ ਦੇਸ਼ ਦੇ ਵਿੱਚ ਪੰਡ ਤੋੜ ਦੀਆਂ ਕਾਰਵਾਈਆਂ ਨੂੰ ਇੱਕ ਮੂਹ ਤੋੜ ਜਵਾਬ ਦਿੰਦੇ ਨੇ ਇਸ ਕਰਕੇ ਮੈਂ ਇਸ ਅਮਰitsar ਰੂਲਰ ਪੋਲਸ ਜਿਹਨਾਂ ਦੀ ਯੋਗ ਅਗਵਾਈ ਸ਼੍ਰੀ ਸਹਿਲਮੀ ਰਾਏ ਆਈਪੀਐਸ ਕਰ ਰਹੇ ਨੇ ਇਹਨਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਤੇ ਸ਼ਾਬਾਸ਼ ਦੇਣਾ ਸਰ ਇਹ ਪਿੰਡ ਵਾਲਿਆਂ ਨੇ ਸਭ ਪਹਿਲਾਂ ਸਰ ਜਿਹੜੇ ਜਿਹੜੇ ਪਿੰਡ ਵਾਲਿਆਂ ਨੇ ਪਹਿਲਾਂ ਇਹਨਾਂ ਨੂੰ ਫੜਿਆ ਪੁਲਿਸ ਉੱਥੇ ਮੌਜੂਦ ਨਹੀਂ ਸੀਗੀ ਦੇਖੋ ਇਹ ਜੜੀਆਂ ਹੁੰਦੀਆਂ ਇਹ ਸਾਰੀਆਂ ਡਿਟੇਲਸ ਥੀਜ਼ ਆਰ ਨਾਟ ਪਾਰਟ ਆਫ ਦੀ ਪ੍ਰੈਸ ਕਾਨਫਰੰਸ ਇਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ ਹੈ ਇਦੇ ਵਿੱਚ ਬੜੀਏ ਲੀਗਲ ਪ੍ਰੋਸੀਜਰ ਇਨਵੋਲਟ ਹੁੰਦੇ ਆਈ ਵਿਲ ਨਾਟ ਗੋ ਇਨਟੂ ਇਟ ਸਰ ਜਿਹੜੇ ਦੋ ਨੌਜਵਾਨ ਸੀ ਉਹਨਾਂ ਨੂੰ ਪਤਾ ਲੱਗਾ ਹਾਂ ਉਹਨਾਂ ਵਿੱਚ ਜਿਹੜੇ ਦੋ ਨੌਜਵਾਨ ਹੈਗੇ ਆ ਸਾਡੇ ਕੋਲੇ ਪੁਖਤਾ ਲੀਡਸ ਹੈਗੀਆਂ ਨੇ ਅਸੀਂ ਉਹਨਾਂ ਨੂੰ ਜਲਦ ਗ੍ਰਿਫਤਾਰ ਕਰਾਂਗੇ ਤੇ ਉਹਦੇ ਵਿੱਚ ਇਹ ਕਿਹੜਾ ਮੋਡਿਊਲ ਸੀਗਾ ਇਹ ਇੱਕ ਇੰਟਰੋਗੇਸ਼ਨ ਦਾ ਇੱਕ ਪਾਰਟ ਹੈਗਾ ਜਦੋਂ ਉਹ ਸਾਡੇ ਹੱਥ ਵਿੱਚ ਆਉਂਦੇ ਨੇ ਅਸੀਂ ਤੁਹਾਡੇ ਸਾਹਮਣੇ ਸਾਰਾ ਕੁਝ ਜਿਹਨਾਂ ਦਾ ਸੀ ਸਰ ਮੋਟਰਸਾਈਕਲ ਉਹਦਾ ਆਪਣਾ ਸੀ ਜਾਂ ਕਿਸੇ ਦਾ ਲੈ ਕੇ ਮੋਟਰਸਾਈਕਲ ਜਿਹੜਾ ਹੁਣ ਪ੍ਰੀਲਿਮਿਨਰੀ ਵੀ ਪਤਾ ਲੱਗਿਆ ਹੈਗਾ ਕਿ ਜਿਹੜੇ ਬੰਦੇ ਇਹਨਾਂ ਸੀਗਾ ਅਸੀਂ ਇਸ ਦੇ ਵਿੱਚ ਸ਼ੱਕ ਦੀ ਬਿਨਾ ਤੇ ਦੋ ਬੰਦੇ ਡਿਟੇਨ ਕੀਤੇ ਨੇ ਪਰ ਜਿਹੜੀ ਹੁਣ ਮੁੱਢਲੀ ਪੁੱਛਗਿੱਛ ਹੈਗੀ ਹੈ ਇਹਨਾਂ ਨੇ ਇਹ ਮੋਟਰਸਾਈਕਲ ਵੇਚਤਾ ਸੀਗਾ ਤੇ ਉਹਦੀ ਸਾਰੀ ਹੁਣ ਅਸੀਂ ਗਹਿਨ ਜਾਂਚ ਕਰਾਂਗੇ ਜਿਸ ਤਰ੍ਹਾਂ ਵੀ ਕੋਈ ਗੱਲ ਆਈ ਹੈ ਨੇਚਰਲੀ ਤੁਹਾਨੂੰ ਅਪਡੇਟ ਕਰਨਾ ਕਰਾਂਗੇ ਸਾਰਾ ਕੁਝ ਇਸੇ ਖੇਪ ਦੇ ਵਿੱਚ ਹੀ ਸੀਗਾ ਇਹਦੇ ਵਿੱਚ ਹੀ ਹਿਰੋਇਨ ਸੀਗੀ ਤਕਰੀਬਨ 43 ਕਿਲੋ ਇਹਦੇ ਵਿੱਚ ਹੀ 4 ਹੈਂਡ ਗ੍ਰੇਨੇਡ ਸੀਗੇ ਚਾਈਨਿਸ ਮੇਡ ਪੀ 86 ਜਿਵੇਂ ਮੈਂ ਦੱਸਿਆ। ਇਸੇ ਖੇਪ ਦੇ ਵਿੱਚ ਹੀ ਪਿਸਤੌਲ ਸੀਗੀ ਤੇ ਇਹਦੇ ਵਿੱਚ ਹੀ 40 ਜਿੰਦਾ ਕਰ। ਸਰ ਬਿਲਿਟ ਡਿਫੈਂਸ ਕਮੇਟੀਆਂ ਜਿਹੜੇ ਵਧੀਆ ਕੰਮ ਕਰ ਰਹੀਆਂ ਪੁਲਿਸ ਨੇ ਡੀਆਈਜੀ ਲੈਵਲ ਤੇ ਬੜੀਆਂ ਸੀਗੀਆਂ ਆ ਬਾਰਡਰ ਤੇ ਇਸ ਤੋਂ ਪਹਿਲਾਂ ਹੋਰ ਕਿੰਨੀਆਂ ਕਿੰਨਾਂ ਨੇ ਇਸ ਤਰ੍ਹਾਂ ਦੀ ਕੀਤੀਆਂ ਤੁਹਾਡੇ ਨਾਲ ਤੁਹਾਡੇ ਕੋਲ ਨਹੀਂ ਹਲੇ ਮੇਰੇ ਕੋਲ ਹਲੇ ਤਾਂ ਬਿਲਿਟ ਡਿਫੈਂਸ ਕਮੇਟੀਆਂ ਹੁਣੀ ਦਾ ਜੜਾ ਆਗਾਜ਼ ਹੋਇਆ ਹੈ ਤੇ ਆਪਣਾ ਪਹਿਲਾਂ ਤਾਂ ਜਿਹੜੇ ਆ ਇਹਨਾਂ ਨੇ ਜਿਹੜੇ ਕਾਫੀ ਜੜੀਆਂ ਜਿਸ ਤਰ੍ਹਾਂ ਆਪ ਨੂੰ ਪਤਾ ਹੋਵੇ ਐਕਟ ਲਾਈਨ ਜਿਹੜੀਆਂ ਨਸ਼ੇ ਦੇ ਵਿਰੋਧ ਹੈਲਪਲਾਈਨਸ ਬਣੀਆਂ ਐ ਇਹ ਕਾਫੀ ਟਿਪਸ ਦਿੰਦੇ ਨੇ ਜਿਨ੍ਹਾਂ ਦੇ ਉੱਤੇ ਕਾਫੀ ਕਾਰਵਾਈਆਂ ਪੰਜਾਬ ਦੇ ਵਿੱਚ ਕਾਫੀ ਕਾਫੀ ਕਾਮਯਾਬੀ ਮਤਲਬ ਹਾਸਲ ਕੀਤੀ ਹੈਗੀ ਐ ਤੇ ਅਸੀਂ ਜਿਹੜੀ ਮੋਡਲੀ ਜਿਵੇਂ ਸਪਲਾਈ ਚੇਨ ਹੈਗੀ ਐ ਉਹਨੂੰ ਉਹਦੇ ਵਿੱਚ ਡੈਂਟ ਪਾਉਣ ਚ ਕਾਫੀ ਕਾਮਯਾਬ ਹੋਏ ਸਰ ਜਿਹੜੇ ਉਠੀਆਂ ਏਰੀਆ ਵਾ ਉਹਨੂੰ ਦੋ ਲਿੰਕ ਲਸਟੜਾ ਲੱਗੀਆਂ ਹਜ਼ਨਾਲਾ ਤੇ ਉਧਰ ਉਹ ਦੇਹਾਤੀ ਰਾਜ ਸਾਂਸੀ ਇਹ ਲੋਕ ਕਿੱਧਰ ਲਈ ਜੱਟ ਹੋ ਰਹੇ ਸਰ ਕੋਈ ਸੀਸੀਟੀਵੀ ਵੀ ਕਲੂਜ਼ ਮੇਰੇ ਨੇ ਨਾ ਲੱਗਾ ਨਹੀਂ ਹਲੇ ਤਾਂ ਦੇਖੋ ਹਲੇ ਇਹਦੇ ਵਿੱਚ ਇੰਨੀ ਡਿਟੇਲ ਅਸੀਂ ਕਿਉਂਕਿ ਇਹ ਸਾਰਾ ਜਿਹੜਾ अर्ਲੀ ਮਾਰਨਿੰਗ ਤੇ ਲੇਟ ਨਾਈਟ ਦਾ ਸਾਰਾ ਹੈਗਾ ਅਸੀਂ ਸਾਰੀ ਡਿਟੇਲ ਤੁਹਾਨੂੰ ਨਾਲ ਸਾਂਝੀ ਕਰਾਂਗੇ ਸਾਨੂੰ ਇੱਕ ਵਾਰੀ ਉਹਨਾਂ ਨੇ ਬੰਦਿਆਂ ਨੂੰ ਕਾਬੂ ਕਰ ਲੈਂਦੇ ਹੋ ਤੁਸੀਂ ਜ਼ਿਕਰ ਕਰ ਰਹੇ ਸਰ ਮੈਡਮ ਉਹਨਾਂ ਦਾ ਕੀ ਰੋਲ ਰਹਿ ਕੇ ਤੁਸੀਂ ਇਹ ਐਸਐਚਓ ਨੇ ਉੱਥੋਂ ਰਾਏ ਸਾਂਸੀ ਤੇ ਇਹਨਾਂ ਨੇ ਇਮੀਡੀਏਟਲੀ ਐਕਟ ਕੀਤਾ ਜਿਵੇਂ ਮੈਂ ਦੱਸਿਆ ਕਿ ਟੀਮਾਂ ਜਿਹੜੀਆਂ ਇਹਨਾਂ ਦੀ ਐਸਐਸਪੀ ਸਾਹਿਬ ਵੱਲੋਂ ਬਣਾਈਆਂ ਗਈਆਂ ਜਿਨ੍ਹਾਂ ਦੀ ਨਿਗਰਾਨੀ ਐਸਪੀਡੀ ਸਾਹਿਬ ਵੱਲੋਂ ਕੀਤੀ ਜਾ ਰਹੀ ਸੀ ਤੇ ਜਿਹੜੀਆਂ ਟੀਮਾਂ ਸੀ ਉਹਨਾਂ ਦੀ ਅਗਵਾਈ ਡੀਐਸਪੀ ਨੀਰਜ ਵੱਲੋਂ ਡਿਵੀਜ਼ਨ ਰਾਜਸਥਾਨਸੀ ਵੱਲੋਂ ਅਤੇ ਇੰਸਪੈਕਟਰ ਜਿਹੜੇ ਹਰਸਿਮਰਤ ਨੇ ਇਹ ਐਸਐਚਓ ਰਾਜਸਥਾਨਸੀ ਨੇ ਇਹਨਾਂ ਨੇ ਕੀਤੀ ਸੀ ਸਰ ਕਹਿ ਸਕਦਾ ਇਹ ਹੈ ਕਿ ਕਿੱਥੇ ਬਾਰਡਰ ਕਿੱਥੇ ਉੱਠੀਆਂ ਪਿੰਡ ਵਾਲਿਆਂ ਨੇ ਆ ਕੇ ਰੋਕਿਆ ਕੀ ਲੱਗਦਾ ਨਹੀਂ ਕਿ ਇਹ ਡੈਲਿਗੈਂਸ ਕਿਤੇ ਨਾ ਕਿਤੇ ਫੇਲ ਗਈ ਹੈ ਜਾਂ ਬੀਐਸ ਜੇ ਪਿੰਡ ਵਾਲੇ ਨਾਲ ਰੋਕੋਦੇ ਤੇ ਇਹ ਖੇਪ ਸ਼ਹਿਰ ਤੱਕ ਪਹੁੰਚਣੀ ਸੀ ਦੇਖੋ ਇਹ ਜਿਹੜੀ ਚੀਜ਼ਾਂ ਹੁੰਦੀਆਂ ਨਾ ਵਿਲੇਜ ਡਿਫੈਂਸ ਕਮੇਟੀਆਂ ਹੀ ਬਣਿਆ ਹੀ ਇਸੇ ਕਰਕੇ ਹੈ ਇਹ ਹੈਂਡਹੋਲਡਿੰਗ ਹੁੰਦੀ ਹੈ ਡਰੋਨ ਦਾ ਜਿਹੜਾ ਜਿਸ ਤਰ੍ਹਾਂ ਹੈਗਾ ਨਾ ਮੁੱਢਲੀ ਗੱਲ ਤੋਂ ਹੀ ਪਤਾ ਲੱਗਦਾ ਕਿ ਇਹ ਡਰੋਨ ਦੇ ਰਾਹੀਂ ਇੱਥੇ ਤੱਕ ਪਹੁੰਚੀ ਹੈ ਔਰ ਇਸ ਗੱਲ ਦੇ ਵਿੱਚ ਡਰੋਨ ਦੇ ਰਾਹੀਂ ਆਣਾ ਸਾਡੇ ਲਈ ਇੱਕ ਚੈਲੰਜ ਹੈ ਜਿਸ ਦੇ ਉੱਤੇ ਪੰਜਾਬ ਸਰਕਾਰ ਵੱਲੋਂ ਸੈਂਟਰ ਸਰਕਾਰ ਵੱਲੋਂ ਨਿਰੰਤਰ ਅ ਜਿਹੜੀ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਹੈਗੇ ਨੇ ਪਰ ਕਿਉਂਕਿ ਜਿਹੜਾ ਸਰਹੱਦੀ ਖੇਤਰ ਹੈ ਕਾਫੀ ਵੱਡਾ ਹੈ ਉਸ ਦੇ ਵਿੱਚ ਗੈਪਸ ਨੇ ਤੇ ਉਸ ਨੂੰ ਆਈਐਸਏ ਨਿਰੰਤਰ ਉਸ ਦੇ ਵਿੱਚ ਮਤਲਬ ਵਿੱਚ ਗੈਪ ਦੇ ਵਿੱਚ ਢੂੰਡ ਕੇ ਆਪਣੀ ਇਹ ਹਰਕਤਾਂ ਕਰਦੀ ਹੈ ਆ ਹੌista ਹੌista ਜਿਹੜੀਆਂ ਸਾਰੀਆਂ ਚੀਜ਼ਾਂ ਸਟੱਡੀਜ਼ ਹੋ ਰਹੀਆਂ ਗੈਪਸ ਨੂੰ ਅਸੀਂ ਫਿਲ ਕਰ ਰਹੇ ਹੈਗੇ ਐਂਟੀ ਡਰੋਨ ਸਿਸਟਮ ਨਾਲ ਬੀਐਸਐਫ ਦਾ ਵੀ ਐਂਟੀ ਡਰੋਨ ਸਿਸਟਮ ਲੱਗਿਆ ਹੋਇਆ ਮਿਲਟਰੀ ਦਾ ਵੀ ਲੱਗਿਆ ਹੋਇਆ ਪਰ ਜੋ ਮੈਂ ਦੱਸਿਆ ਕਿ ਇਹ ਡਰੋਨ ਟੈਕਨੋਲੋਜੀ ਹੈ ਇਦੇ ਵਿੱਚ ਇੱਕ ਸਮਝਣ ਦੀ ਲੋੜ ਹੈਗੀ ਆ ਕਿ ਕਿ ਡਰੋਨ ਯੋਗ ਹੈਗਾ ਇੱਕ ਟੈਕਨੋਲੋਜੀ ਨੂੰ ਜਦੋਂ ਅਸੀਂ ਕਰਦੇ ਹੈਗੇ ਆ ਉਹ ਜਿਹੜੀ ਦੂਜੀ ਜਿਸ ਬੰਦੇ ਨੇ ਇਸ ਨੂੰ ਭੰਨ ਤੋੜ ਕਰਨੀ ਹੁੰਦੀ ਹੈ ਉਹਦੇ ਵਿੱਚ ਉਹ ਟੈਕਨੋਲੋਜੀ ਨੂੰ ਚੇਂਜ ਕਰਕੇ ਡਰੋਨ ਬਣਾਉਂਦਾ ਸੋ ਟੈਕਨੋਲੋਜੀ ਗੈਪ ਇਜ਼ ਅਰਾਊਂਡ 6 ਮੰਥਸ ਟੂ 1 ਇਅਰ ਸੋ ਇਹ ਜਿਹੜਾ ਬਿਗ ਚੈਲੰਜਰ ਵਰਲਡ ਓਵਰ ਇਹ ਤੁਸੀਂ ਰਸ਼ੀਆ ਤੇ ਯੂਕਰੇਨ ਦੀ ਵਾਰ ਵਿੱਚ ਵੀ ਦੇਖੋਗੇ ਅੱਜਕੱਲ ਡਰੋਨ ਦਾ ਸਾਰੇ ਪਾਸੇ ਕੰਮ ਚੱਲ ਰਿਹਾ ਸੋ ਇਹ ਟੈਕਨੋਲੋਜੀਕਲ ਚੈਲੰਜ ਹੈਗਾ ਵਿਚ ਇਜ਼ ਵੀ ਆਰ ਆਲ ਆਰ ਅਲਰਟ ਔਨ ਥਿਸ ਐਂਡ ਤੁਹਾਡੀ ਗੱਲ ਜਿਹੜੀ ਹੈਗੀ ਵਾਜਿਬ ਹੈਗੀ ਸਰ ਕਿ ਸਰ ਇਹਦਾ ਸ਼ਰੇਹ ਜਾਂਦਾ ਪਿੰਡ ਵਾਲਿਆਂ ਜਾਂਦਾ ਪੁਲਿਸ ਵਾਲਿਆਂ ਜਾਂਦਾ ਕਿਉਂਕਿ ਪਿੰਡ ਵਾਲੇ ਆਪਣੀ ਪਿੱਟ ਤੱਕ ਪਾ ਰਹੇ ਨੇ ਕਿ ਅਸੀਂ ਦੇਖੋ ਇਹਦੇ ਵਿੱਚ ਇਹਦੇ ਵਿੱਚ ਮੈਂ ਕਹੂੰਗਾ ਕਿ ਪੰਜਾਬੀਤ ਨੂੰ ਜਾਂਦਾ ਹੈਗਾ ਕਿਸੇ ਨੇ ਇੱਥੇ ਇੱਥੇ ਪ੍ਰੈਸ ਕਾਨਫਰੰਸ ਸ਼ਰੇਹ ਲੈਣ ਲਈ ਨਹੀਂ ਕੀਤੀ ਗਈ ਆਪਾਂ ਤਾਂ ਇਹ ਕਹਿ ਰਹੇ ਹਾਂ ਕਿ ਇੱਕ ਥੇਪ ਜਿਹੜੀ ਹੈਗੀ ਹੈ ਮੁਸਤੈਦੀ ਨਾਲ ਮੈਂ ਤਾਂ ਪਹਿਲਾਂ ਹੀ ਵਿਲੇਜ ਡਿਫੈਂਸ ਕਮੇਟੀ ਨੂੰ ਹੀ ਕਿਹਾ ਕਿ ਉਹਨਾਂ ਦੀ ਜਿਹੜੀ ਕਾਰਗਰ ਤੇ ਜਿਹੜੀ ਇੱਕ ਪ੍ਰੋਸੀਡਰ ਸੂਚਨਾ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਕੀਤੀ ਗਈ ਹੈ ਮੈਂ ਉਹਨਾਂ ਨੂੰ ਸਟਾਰਟ ਹੀ ਸਾਰਾ ਸ਼ਰੇਆ ਵੀਡੀਸੀ ਨੂੰ ਹੀ ਦਿੱਤਾ ਹੈ ਨਹੀਂ ਇੰਟੈਲੀਜੈਂਸੀ ਤੁਸੀਂ ਆਪਣੇ ਲਫ਼ਜ਼ਾਂ ਚ ਜੋ ਮਰਜ਼ੀ ਕਹ ਲਓ ਇੰਟੈਲੀਜੈਂਸੀ ਮੈਂ ਕਹ ਰਿਹਾ ਕਿ ਰੋਲ ਲੈਟ ਅਸ ਨਾਟ ਉਹਨਾਂ ਦਾ ਡਿਲੂਟ ਨਾ ਕਰੀਏ ਰੋਲ ਬੀਡੀਸੀ ਦਾ ਬਿਲਕੁਲ ਕਹਿ ਸਕਦੇ ਹੋ ਉਹਨਾਂ ਦੀ ਸਭ ਤੋਂ ਵੱਡੀ ਰਿਕਵਰੀ ਜਿਹੜੀ ਹੈ ਵਿਲੇਜ ਪੈਸ ਕਮੇਟੀ ਵੱਲੋਂ ਕਰਵਾਈ ਗਈ ਬਿਲਕੁਲ ਠੀਕ ਹੈ ਤੁਹਾਡੀ ਗੱਲ ਬਿਲਕੁਲ ਇਸ ਦਾ ਦੱਸੋ ਜਿਸ ਤਰ੍ਹਾਂ ਸਮਗਲਰ ਹੋਣ ਪਹਿਲਾਂ ਕਦੀ ਹੈਰੋਇਨ ਹੁੰਦੀ ਸੀ ਗ੍ਰਨੇਡ ਤੁਸੀਂ ਕਾਫੀ ਪੜ੍ਹੇ ਉਹ ਅਲੱਗ ਹੁੰਦੇ ਸੀਗੇ ਬਟ ਇਹ ਦੋਵੇਂ ਚੀਜ਼ਾਂ ਇਕੱਠੀਆਂ ਆਈਆਂ ਇਹ ਰਲ ਗਿਆ ਸਮਗਲਰ ਤੇ ਇਹ ਥੋੜੀ ਖਤਰੇ ਦੀ ਗੱਲ ਹੈ ਇਹ ਪਹਿਲਾਂ ਹੀ ਤਾਂ ਤੁਹਾਨੂੰ ਜਿਵੇਂ ਪਤਾ ਕਿ ਨਾਰਕੋ ਟੈਰੋਰਿਜ਼ਮ ਵਿੱਚ ਤਾਂ ਆਈਐਸਆਈ ਕਰਦੀ ਪਈ ਹੈ ਇਹ ਸਾਫ਼ ਹੀ ਉਸ ਵੱਲ ਇਸ਼ਾਰਾ ਹੈ ਨਾਰਕੋ ਟੈਰੋਰਿਜ਼ਮ ਵੱਲ ਮਤਲਬ ਜਿਸ ਇਹ ਤੇ ਦੇਸ਼ ਦੇ ਵਿੱਚ ਪੰਡ ਤੋੜ ਦੀ ਕਾਰਵਾਈ ਨੂੰ ਇਲਜ਼ਾਮ ਦੇਣ ਲਈ ਹੀ ਇਸ ਨੂੰ ਇੱਕ ਕੇਪ ਨੂੰ ਭੇਜਿਆ ਗਿਆ ਸੀਗਾ ਤੇ ਜਿਸ ਤਰ੍ਹਾਂ ਹੀ ਉਹ ਬੰਦੇ ਸਾਡੇ ਤਾਬੂ ਆਂਦੇ ਨੇ ਫਿਰ ਸਾਨੂੰ ਪਤਾ ਲੱਗੂ ਆ ਵੀ ਇਹ ਕਿਹੜਾ ਮੋਡਿਊਲ ਹੈ ਉਸ ਤੇ ਬਾਰੇ ਅਸੀਂ ਪੁਕਤਾ ਤੌਰ 'ਤੇ ਅੱਗੇ ਗੱਲ ਸਮਝਾਉਣਾ। ਸੋ ਜਿਸ ਦਿਨ ਰਾਤ 12 ਵਜੇ ਦਾ 1 ਵਜੇ ਦਾ ਸਮਾਂ ਸੀ ਡੀਐਸਪੀ ਸਾਹਿਬ ਪਹੁੰਚੇ ਮੈਡ ਨੈਸ ਐਸਐਸਓ ਸਾਹਿਬ ਪਹੁੰਚੇ ਪਰ ਉੱਥੇ ਆਮ ਆਦਮੀ ਪਾਰਟੀ ਦੀ ਆਗੂ ਵੀ ਪਹੁੰਚ ਲਈ। ਉਹਨਾਂ ਦੀ ਕਿੰਨੀ ਕੁ ਉੱਥੇ ਭੂਮਿਕਾ ਜਿਹੜੀ ਆ ਤੁਸੀਂ ਦੇਖਦੇ ਹੋ। ਜਿਹੜੀਆਂ ਵਿਲੇਜ ਡਿਫੈਂਸ ਕਮੇਟੀਆਂ ਨਾ ਜਿਸ ਤਰ੍ਹਾਂ ਇਹਨਾਂ ਦੇ ਜਿਸ ਤਰ੍ਹਾਂ ਇਹਨਾਂ ਨੇ ਬ ਇਸ ਕਰਕੇ ਉਸ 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 ਰਾਜਾ ਸੰਸੀ ਦੇ ਏਰੀਆ ਚ ਇਸ ਕਰਕੇ ਸ਼ਿਵਸ ਦੇ ਸਰ ਲਗਾਤਾਰ ਰਾਜਾ ਸੰਸੀ ਇਗਿਟੀ ਵਿੱਚੋਂ ਕਈ ਵਾਰ ਪਿਛਲੇ ਦਿਨੀ 85 ਕਿਲੋ ਵੀ ਫੜੀ ਗਈ ਸੀ ਹੁਣ ਵੀ ਜਿਹੜੀ 43 ਕਿਲੋ ਫੜੀ ਜਿਹੜਾ ਕਿਸ ਤਰ੍ਹਾਂ ਦੇਖਦੇ ਤੁਸੀਂ ਲਗਾਤਾਰ ਜਿਹੜੇ ਗਵਰਡੀ ਦੇਸ਼ ਇਸ ਤਰ੍ਹਾਂ ਦੀ ਹਰਕਤਾਂ ਕਰ ਰਿਹਾ ਜੀ ਦੇਖੋ ਤੁਸੀਂ ਇਸ ਗੱਲ ਤੋਂ ਪੱਲੀ ਭੰਤੀ ਜਾਣਦੇ ਹੋ ਤੁਸੀਂ ਇੱਥੇ ਸਾਰੇ ਜਿਹੜਾ ਤੁਸੀਂ 85 ਕਿਲੋ ਦੀ ਗੱਲ ਕੀਤੀ ਤੁਸੀਂ ਜਿਵੇਂ ਕਹੋਗੇ ਇੱਥੇ ਕਾਫੀ ਧੇਰ ਤੋਂ ਇਸ ਨੂੰ ਕਵਰ ਕਰ ਰਹੇ ਹਾਂ ਸਰਹੱਦੀ ਖੇਤਰ ਦੇ ਵਿੱਚ ਪੋਰਸ ਹੈ ਸਰਹੱਦੀ ਖੇਤਰ ਔਰ ਜਿਹੜਾ ਮੈਂ ਇਹ ਗੱਲ ਕਹਿ ਰਿਹਾ ਕਿ ਅਜੋਕੇ ਸਮੇਂ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਚੈਲੰਜ ਹੈ ਉਹ ਡਰੋਨਸ ਦਾ ਹੈ ਜਿਵੇਂ ਇਹਨਾਂ ਨੇ ਰਾਈਟਲੀ ਪੁਆਇੰਟ ਆਊਟ ਕੀਤਾ ਉਹਦੇ ਵਿੱਚ ਕਿਉਂਕਿ ਸਰहदी ਘੇਰਤ ਪੋਰਸ ਹੈ ਔਰ ਡਰੋਨ ਇੰਨੇ ਮਤਲਬ ਅਸੀਂ ਐਂਟੀ ਡਰੋਨ ਸਿਸਟਮਸ ਲਾਏ ਨੇ ਕਿਤੇ ਨਾ ਕਿਤੇ ਜਿਹੜੇ ਗੈਪਸ ਹੈ ਉਸ ਨੂੰ ਬੰਡੀ ਮੌਲਕ ਉਹ ਆਪਣੇ ਨਾਪਾਕ ਜਿਹੜੇ ਉਹਦੇ ਇਰਾਦੇ ਆ ਉਹਦੇ ਨਾਲ ਉਸ ਨੂੰ ਕਿਤੇ ਨਾ ਕਿਤੇ ਉਸ ਨੂੰ ਐਕਸਪਲੋਇਟ ਕਰਦਾ ਹੈ ਗੈਪਸ ਨੂੰ ਤਾਂ ਉਹਦੇ ਵਿੱਚ ਉਹ ਖੇਪ ਸਿੱਟਣ ਦੇ ਵਿੱਚ ਕਾਮਯਾਬ ਰਹਿ ਜਾਂਦਾ ਬਟ ਸਾਡੇ ਜਿਹੜੇ ਸੈਂਟਰਲ ਫੋਰਸ ਹੈ ਬੀਐਸਐਫ ਹੈ ਬੜੀ ਮੁਸਤੈਦੀ ਨਾਲ ਕਾਫੀ ਪਿਛੇ ਦੇ ਸਮੇਂ ਚ ਕਾਫੀ ਰਿਕਵਰੀਜ਼ ਪਿਛੇ ਜ 18 ਕਿਲੋ ਹੁਣੀ ਥੋੜੇ ਪਹਿਲੇ ਸਮੇਂ ਚ ਹੋਈ ਸੀ 5 ਕਿਲੋ ਜਵੇਂ ਅਸੀਂ ਇੱਕ ਮੋਡਿਊਲ ਬਸਟ ਕੀਤਾ ਫਰੋਜਪੁਰ ਸੈਕਟਰ ਦੇ ਵਿੱਚ ਕਾਫੀ ਅ ਮਤਲਬ ਹੈਰੋਇਨ ਰਿਕਵਰ ਹੋਈ ਹੈ ਸੋ ਹਥਿਆਰ ਵੀ ਰਿਕਵਰ ਹੋਏ ਅੱਜ ਜੇ ਦੇਖਿਆ ਹੋਣਾ ਫਾਇਲਕਾ ਸੈਕਟਰ ਦੇ ਵਿੱਚ ਹਥਿਆਰਾਂ ਦੀ ਰਿਕਵਰੀ ਵੀ ਹੋਈ ਹੈ ਸੋ ਗਵਾਂਡੀ ਮੁਲਕ ਦੀ ਨਿਰੰਤਰ ਕੋਸ਼ਿਸ਼ ਜਾਰੀ ਹੈ ਸਾਡੀ ਨਿਰੰਤਰ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਦੇ ਮਨਸੂਬ ਇਰਾਦਿਆਂ ਨੂੰ ਜਿਹੜਾ ਜਿਸਟਲ ਜਿਹੜਾ ਇਹਦਾ ਕੋ ਬਰਾਮਤ ਕੀਤਾ ਮੇਡ ਇਨ ਕਿਹਦਾ ਚਾਈਨਾ ਦਾ ਸਟਾਰ ਸਟਾਰ ਮੇਡ ਹੈਗਾ ਵੈਰੀ ਇਸ ਚਾਈਨੀਜ਼ ਮੇਡ